ਉਹ ਸਿੰਘ ਜੀ ਸਾਈਡ ਤੇ ਹੋ ਜਾਓ, ਸਿੰਘ ਤੋਂ ਮਾੜਾ ਹਵਾ ਆਉਣ ਦਿਓ ਉਹਨੂੰ।
ਸਾਹਮਣੇ ਆਈ ਕਿ ਨਿਹੰਗ ਸਿੰਘਾਂ ਦੇ ਉੱਪਰ ਘੋੜੇ ਜਿਹੜੇ ਨੇ ਉਹ ਚੜ੍ਹੇ ਸੀ, ਤਾਂ ਉਹ ਇੱਕ ਅਸੀਂ ਜ਼ਰੂਰ ਕਹਿ ਸਕਦੇ ਕਿ ਇਸ ਪੂਰੇ ਉਤਸ਼ਾਹ ਵਾਲੇ ਸਮਾਗਮ ਦੇ ਵਿੱਚ ਥੋੜ੍ਹਾ ਜ਼ਰੂਰ ਉਹਨਾਂ ਲੋਕਾਂ ਨੂੰ ਅਸੀਂ ਕਹਿ ਸਕਦੇ ਤਕਲੀਫ ਪਹੁੰਚੀ ਹੈ। ਹੁਣ ਉਹਨਾਂ ਦਾ ਇਲਾਜ ਕਰਵਾਇਆ ਜਾਏਗਾ, ਪਰ ਇਸ ਤੋਂ ਗੁਰੇਜ਼ ਕਰਨ ਦੇ ਲਈ ਲਗਾਤਾਰ
ਉਹ ਸਿੰਘ ਨੂੰ ਹਵਾ ਆਉਣ ਦਿਓ, ਜੋ ਮਾੜਾ ਮਾੜਾ ਪਾਸੇ ਹੋ ਜਾਓ, ਇਹਨੂੰ ਹਵਾ ਤਾਂ ਆਉਣ ਦਿਓ। ਉਹ ਐ ਨੂੰ ਆ ਜਾਓ ਤੁਸੀਂ, ਹਵਾ ਆਉਣ ਦਿਓ ਯਾਰ। ਗੱਡੀ ਲਿਆਓ ਭਾਈ, ਛੇਤੀ ਗੱਡੀ।
ਦੇਖਣ ਦੇ ਲਈ ਆਉਂਦੇ ਨੇ, ਉਹ ਵੀ ਕਈ ਵਾਰ ਇਹਨਾਂ ਘੋੜਿਆਂ ਦਾ ਸ਼ਿਕਾਰ ਹੁੰਦੇ ਨੇ। ਤਾਂ ਇਸ ਵੇਲੇ
ਇੱਧਰ ਆ ਜਾਓ ਮਹਾਂਪੁਰਖਾਂ ਨੂੰ ਜਾਣ ਦਿਓ, ਹਵਾ ਆਉਣ ਦਿਓ, ਹਵਾ ਆਉਣ ਦਿਓ।
ਨਿਹੰਗ ਸਿੰਘਾਂ ਦੇ ਇਹ ਜਿਹੜੇ ਕਰਤੱਵ ਇਸ ਵੇਲੇ ਦਿਖਾਏ ਜਾ ਰਹੇ ਨੇ, ਨੇਜੇਬਾਜ਼ੀ ਕੀਤੀ ਜਾ ਰਹੀ ਹੈ।
ਹੱਲੇ ਨਾ ਲੈ ਜਾਓ, ਹੱਲੇ ਨਾ।
ਉਹ ਦਿਖਾਈ ਜਾ ਰਹੀ ਹੈ।
ਗੱਡੀ ਦੇ ਵਿੱਚ ਲਿਜਾਇਆ ਜਾ ਰਿਹਾ ਹੈ।
ਵਾਹਿਗੁਰੂ, ਵਾਹਿਗੁਰੂ। ਅਤੀ ਸਤਿਕਾਰ ਸ੍ਰੀ ਅੰਮ੍ਰਿਤਸਰ ਸਾਹਿਬ ਦੇ ਬੰਦੀ ਛੋੜ ਦਾਤਾ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ, ਜਿਨ੍ਹਾਂ ਦੇ ਪਾਵਨ ਪਵਿੱਤਰ ਜੋੜ ਮੇਲੇ ਗੁਰੂ ਕਾ ਖਾਲਸਾ ਪੰਥ ਬੜੇ ਜਾਹੋ ਜਲਾਲ ਦੇ ਨਾਲ ਮਨਾ ਰਿਹਾ ਹੈ। ਤੇ ਸਾਰੀ ਫੌਜ ਨੂੰ ਬੇਨਤੀ ਭਾਈ, ਕੈਮਰਾ ਲੈ ਕੇ ਐ ਨੂੰ ਹੋ ਜਾਓ। ਉਹ ਸਿੰਘ ਦਾ ਹਾਲ ਵੇਖਿਆ ਨਾ ਕੀ ਹੋਇਆ? ਜੇ ਫਿਰ ਕੋਈ ਸਿੰਘ ਵੱਜ ਗਿਆ ਤੇ ਘੋੜੇ ਦੀ ਸੱਟ ਬੜੀ ਭੈੜੀ ਹੁੰਦੀ ਆ। ਤੇ ਪਿੱਛੇ ਹੋ ਜਾਓ ਤੁਸੀਂ ਮੇਰੇ ਵੀਰ, ਸਾਰੀ ਫੌਜ ਪਿੱਛੇ ਹੋ ਜਾਓ ਭਾਈ। ਦੋ ਦੋ ਘੋੜਿਆਂ ਦੇ ਸਿੰਘ ਦੌੜਾਂ ਲਾ ਰਹੇ ਨੇ ਤੇ ਜੇ ਨੁਕਸਾਨ ਹੋ ਗਿਆ ਤੇ ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ।
ਕੀ ਨਾਮ ਹੈ ਜੀ, ਕਿੱਥੋਂ ਆਏ?
ਹਰਜੀਤ ਸਿੰਘ ਜੀ, USA ਤੋਂ ਆਏ ਜੀ।
ਕੀ ਕਹਿਣਾ ਚਾਹੋਗੇ, ਅੱਜ ਬੜਾ ਅਦਭੁਤ ਨਜ਼ਾਰਾ ਹੈ?
ਬਹੁਤ ਵਧੀਆ ਨਜ਼ਾਰਾ ਦੇਖਿਆ ਜੀ। ਇੱਥੇ ਬੜੀਆਂ ਗੁਰੂ ਦੀਆਂ ਲਾਡਲੀਆਂ ਫੌਜਾਂ ਨੇ, ਬਹੁਤ ਟ੍ਰੇਨਡ ਹੋਈਆਂ ਦੀਆਂ ਨੇ, ਬਹੁਤ ਸੋਹਣਾ ਇਹਨਾਂ ਕਰਤੱਵ ਦਿਖਾਏ ਨੇ ਔਰ ਡੇਂਜਰਸ ਵੀ ਨੇ, ਖਤਰਨਾਕ ਵੀ ਨੇ ਬਹੁਤ। ਆਮ ਆਮ
ਅਮਰੀਕਾ ਤੋਂ ਖਾਸ ਤੌਰ ਤੇ ਬੰਦੀ ਛੋੜ ਦਿਵਸ ਕਰਕੇ ਆਏ ਹੋ?
ਹਾਂਜੀ, ਹਾਂਜੀ, ਦਰਬਾਰ ਸਾਹਿਬ ਕਰਕੇ, ਰੌਣਕਾਂ ਵੇਖਣ ਕਰਕੇ ਆਏ ਆ ਤੇ ਨਜ਼ਾਰਾ ਦਰਬਾਰ ਸਾਹਿਬ ਦਾ ਵੀ ਕਮਾਲ ਦਾ ਨਜ਼ਾਰਾ ਸੀਗਾ। ਕੱਲ੍ਹ ਜੋ ਵੀ ਦੇਖਿਆ, ਆਤਿਸ਼ਬਾਜ਼ੀ ਦੇਖੀ, ਸੰਗਤਾਂ ਵੇਖੀਆਂ, ਦੀਪਮਾਲਾ ਕਰਦੀਆਂ ਵੇਖੀਆਂ, ਇੱਥੇ ਦਾ ਜੋ ਨਜ਼ਾਰਾ ਹੈ ਉਹ ਅਲੱਗ ਹੀ ਹੈ, ਬੜਾ ਅਦਭੁਤ ਹੈ।
ਕਿੰਨਾ ਕੁ ਆਪਣੇ ਆਪ ਨੂੰ ਕਰਮਾਂ ਵਾਲਾ ਮੰਨਦੇ ਹੋ ਕਿ ਇਹ ਹਰਿਮੰਦਰ ਸਾਹਿਬ ਆ ਕੇ ਬੰਦੀ ਛੋੜ ਦਿਵਸ ਜਾਂ ਇਹ ਮਹੱਲੇ ਦੇ ਦਰਸ਼ਨ ਕੀਤੇ
ਇਹ ਜੀ ਬਹੁਤ ਪਰਮਾਤਮਾ ਦੀ ਕਿਰਪਾ ਹੈ ਜੀ, ਬਹੁਤ ਉਹਨਾਂ ਨੇ ਆਪਣੇ ਅਸੀਸ ਨਾਲ ਇੱਥੇ ਉਹਨਾਂ ਨੇ ਅਸੀਸ ਦਿੱਤੀ ਹੈ, ਬਖਸ਼ਿਸ਼ ਕੀਤੀ ਹੈ ਕਿ ਅੰਮ੍ਰਿਤਸਰ ਜਾ ਕੇ ਤੇ ਦੀਵਾਲੀ ਵੇਖਣ ਵਾਸਤੇ। ਪਹਿਲੋਂ ਵੀ ਆਏ ਹਾਂ ਕਾਫੀ ਸਾਲ ਪਹਿਲੋਂ, ਪਰ ਇਹ ਨਜ਼ਾਰਾ ਨਹੀਂ ਦੇਖਿਆ ਸੀ ਜੋ ਇਹ ਫੌਜਾਂ ਨੇ ਦਿਖਾਇਆ, ਇਹ ਨਜ਼ਾਰਾ ਨਹੀਂ ਦੇਖਿਆ। ਬਹੁਤ ਅੱਛਾ ਲੱਗਾ। ਵਾਹਿਗੁਰੂ ਕਾ ਖਾਲਸਾ, ਵਾਹਿਗੁਰੂ ਫਤਿਹ।
ਜੀ ਭਾਜੀ, ਕੀ ਨਾਮ ਜੀ ਤੁਹਾਡਾ? ਕੀ ਕਹਿਣਾ ਚਾਹੋਗੇ ਅੱਜ ਦੇ ਇਸ ਮਹੱਲੇ ਨੂੰ ਲੈ ਕੇ?
ਦੇਖੋ ਜੀ, ਇਤਿਹਾਸਕ ਦਿਹਾੜਾ, ਬੰਦੀ ਛੋੜ ਦਿਵਸ ਤੋਂ ਅਗਲੇ ਦਿਨ ਅੰਮ੍ਰਿਤਸਰ ਦੀ ਪਾਵਨ ਪਵਿੱਤਰ ਧਰਤੀ ਦੇ ਉੱਤੇ ਇਹ ਜਿਹੜੇ ਜੰਗਜੂ ਕਰਤੱਵ ਜਾਹੋ ਜਲਾਲ ਦੇ ਨਾਲ ਕੀਤੇ ਜਾਂਦੇ ਨੇ ਜੀ, ਤੇ ਕੌਮ ਨੂੰ ਇਹਨਾਂ ਜੰਗਜੂ ਕਰਤੱਵਾਂ ਦੇ, ਸਾਡੀਆਂ ਨਿਹੰਗ ਸਿੰਘ ਜਥੇਬੰਦੀਆਂ ਦੇ ਉੱਤੇ ਪੂਰਾ ਮਾਣ ਹੈ ਜੀ।
ਇਸ ਤਰੀਕੇ ਦਾ ਨਜ਼ਾਰਾ, ਜਿਸ ਤਰ੍ਹਾਂ ਨਿਹੰਗ ਸਿੰਘਾਂ ਵੱਲੋਂ ਹਰ ਤਿਉਹਾਰ ਤੋਂ ਬਾਅਦ ਮੁਹੱਲਾ ਕੱਢਿਆ ਜਾਂਦਾ ਹੈ, ਕੀ ਲੱਗਦਾ ਕਿੰਨਾ ਮਨਮੋਹਕ ਨਜ਼ਾਰਾ ਹੁੰਦਾ?
ਉਹ ਮੈਂ ਕਹਿੰਦਾ ਜੀ, ਦੇਖੋ, ਮਹੱਲੇ ਦਾ ਮਤਲਬ ਇਹ ਹੋਲੇ ਮਹੱਲੇ ਤੇ ਅਨੰਦਪੁਰ ਸਾਹਿਬ 'ਚ ਹੁੰਦਾ ਹੈ, ਸ਼੍ਰੀ ਫਤਿਹਗੜ੍ਹ ਸਾਹਿਬ 'ਚ ਹੁੰਦਾ ਹੈ। ਬੰਦੀ ਛੋੜ ਦਿਵਸ ਤੋਂ ਅਗਲੇ ਦਿਨ ਦੀਵਾਲੀ ਜਿਹਨੂੰ ਆਪਾਂ ਕਹਿ ਦਿੰਦੇ ਹਾਂ, ਉਦੋਂ ਅਗਲੇ ਦਿਨ ਅੰਮ੍ਰਿਤਸਰ ਸਾਹਿਬ ਦੀ ਪਾਵਨ ਧਰਤੀ ਦੇ ਉੱਤੇ ਇਹ ਜੰਗਜੂ ਕਰਤੱਵ ਕੀਤੇ ਜਾਂਦੇ ਨੇ ਜੀ, ਹਰ ਸਾਲ ਕੀਤੇ ਜਾਂਦੇ ਨੇ।
ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਸਿੱਖ ਕੌਮ ਸ਼ੁਰੂ ਤੋਂ ਹੀ ਚੜ੍ਹਦੀ ਕਲਾ ਦੇ ਵਿੱਚ ਰਹੀ ਹੈ, ਚੜ੍ਹਦੀ ਕਲਾ ਦੇ ਵਿੱਚ ਹੈ ਤੇ ਚੜ੍ਹਦੀ ਕਲਾ ਹੀ ਰਹੇਗੀ। ਅੱਜ ਅਸੀਂ ਸਿੰਘਾਂ ਵੱਲੋਂ ਕੀਤੇ ਗਏ ਸੁੰਦਰ ਨਜ਼ਾਰੇ ਤੇ ਦ੍ਰਿਸ਼ ਦੇਖਣ ਆਏ ਹਾਂ। ਅੱਜ ਸਾਰੇ ਨਿਹੰਗ ਸਿੰਘ ਆਪਣੇ ਬਰਛੇ, ਨੇਜਿਆਂ ਤੇ ਕਿਰਪਾਨਾਂ ਤੇ ਤਲਵਾਰਾਂ ਦੇ ਨਾਲ ਜੰਗ ਜੂਝ ਵਿਖਾ ਰਹੇ ਹਨ, ਘੋੜ ਸਵਾਰੀਆਂ ਕਰ ਰਹੇ ਨੇ। ਇਹ ਦ੍ਰਿਸ਼ ਮੀਰੀ ਪੀਰੀ ਦੇ ਮਾਲਕ ਬੰਦੀ ਛੋੜ ਦਿਵਸ ਦੀ ਖੁਸ਼ੀ ਵਿੱਚ ਮਨਾਇਆ ਜਾ ਰਿਹਾ ਹੈ, ਜੋ ਕਿ ਦੀਵਾਲੀ ਤੋਂ ਇੱਕ ਦਿਨ ਬਾਅਦ ਮਨਾਇਆ ਜਾਂਦਾ ਹੈ। ਇਸ ਵਿੱਚ ਸਿੱਖ ਪੰਥ ਦੀ ਸ਼ਾਨਤਾ ਦਾ ਪ੍ਰਤੀਕ ਦਿਖਾਇਆ ਜਾ ਰਿਹਾ ਹੈ, ਜੋ ਕਿ ਸਾਨੂੰ ਬਹੁਤ ਹੀ ਸੋਹਣਾ ਨੀਲੇ ਬਾਣਿਆਂ ਦੇ ਵਿੱਚ ਨਿਹੰਗ ਸਿੰਘ ਸਜੇ ਹੋਏ ਨਜ਼ਰ ਆ ਰਹੇ ਹਨ। ਕਿੰਨੇ ਕਿੰਨੇ ਸੋਹਣੇ ਘੋੜੇ, ਹਾਥੀ ਸਾਰੇ ਸਜੇ ਹੋਏ ਨਜ਼ਰ ਆ ਰਹੇ ਹਨ। ਇਹ ਸਿੰਘਾਂ ਦੀ ਚੜ੍ਹਦੀ ਕਲਾ ਦਾ ਪ੍ਰਤੀਕ ਹੈ।